ਸਾਹਿਬ
ਹਾਂਜੀ।
ਪੁੱਤ, ਤੇਰੀ ਹਾਂਜੀ ਨੂੰ ਮੈਂ ਕੀ ਕਰਾਂ? ਹਾਂਜੀ ਕਹਿ ਕੇ ਤੇ ਤੂੰ ਮੇਰਾ ਸੀਨਾ ਠਾਰ ਦਿੰਨਾ ਕਿ ਬੜਾ ਜਿੱਦਾਂ ਸੋਹਣਾ ਪੁੱਤ ਵਾ, ਆਗਿਆਕਾਰੀ ਪੁੱਤ ਵਾ ਵੀ ਆਖੇ ਲੱਗਦਾ। ਕੀ ਕਰਾਂ ਮੈਂ ਤੈਨੂੰ? ਕਿੰਨੇ ਕੁ ਦਿਨ ਇਦਾਂ ਮੈਂ ਵੇਖਣਾ ਵਾ ਇਦਾਂ ਕਰਦੇ ਨੂੰ? ਕਿੰਨਾ ਕੁ ਚਿਰ ਵੇਖੂੰਗੀ? ਕਿੰਨਾ ਕੁ ਚਿਰ ਮੈਂ ਜੀਊਂਗੀ ਇਦਾਂ?
ਕੀ ਹੋਇਆ?
ਤੈਨੂੰ ਸਾਰਾ ਪਤਾ ਹੀ ਨਾ ਭੈਣ ਆਉਣ ਲੱਗੀ ਆ। ਤੈਨੂੰ ਸਭ ਕੁਝ ਦੱਸ ਕੇ ਘਲਾਇਆ, ਪੈਸੇ ਦੇ ਕੇ ਘਲਾਇਆ। ਲਿਆ ਫੜਾ, ਕਿੱਥੇ ਭੈਣ? ਤੇ ਨਾਲੇ ਮੈਨੂੰ ਦੱਸ ਕਿੱਥੇ ਆ ਜਿਹੜੀਆਂ ਚੀਜ਼ਾਂ ਖਾਣ ਵਾਲੀਆਂ ਲਿਆਂਦੀਆਂ ਭੈਣ ਦੀਆਂ, ਉਹ ਕਿੱਥੇ ਆ?
ਆਈ ਨਹੀਂ ਭੈਣ ਅਜੇ? ਮੈਂ ਤਾਂ ਲੈਣ ਗਿਆ ਸੀ ਭੈਣ ਨੂੰ।
ਹੁਣ ਨਾ ਆ ਛਿੱਤਰ ਥੱਲਿਓਂ ਫੜਾਂ ਤੇ ਤੇਰੇ ਮੈਂ ਲਾਵਾਂ ਚਾਰ ਕੁ ਤੇ ਤੈਨੂੰ ਲੱਗ ਜੇ ਪਤਾ। ਮਾਂ ਮੈਂ ਜ਼ਰੂਰ ਹੈਗੀ ਆ, ਦੁੱਖ ਮੈਨੂੰ ਜ਼ਰੂਰ ਵਾ ਤੇਰਾ, ਪਰ ਗੁੱਸਾ ਮੈਨੂੰ ਤੇਰੇ ਤੇ ਬਹੁਤ ਜ਼ਿਆਦਾ ਹੀ ਓ ਹੈਂ। ਮੈਂ ਤੇਰੇ ਪਹਿਲਾਂ ਪਿਓ ਨਾਲ ਲੜੀ, ਉਹਨੂੰ ਪੈਸੇ ਕਿਉਂ ਪੰਜ ਸੌ ਰੁਪਈਆ ਫੜਾਇਆ? ਤੇ ਤੈਨੂੰ ਸ਼ਰਮ ਨਾ ਆਈ ਪੈਸੇ ਲੈ ਕੇ ਜਦੋਂ ਗਿਆ ਤੂੰ? ਮੈਂ ਕਿਹੜੇ ਕੰਮ ਨੂੰ ਪੈਸੇ ਖੜੇ ਤੇ ਮੈਂ ਕੀ ਕੀਤਾ? ਤੂੰ ਸਾਨੂੰ ਦੁਖੀ ਕਰਕੇ ਰੱਖਣਾ। ਪਹਿਲਾਂ ਮੈਨੂੰ ਇਹ ਗੱਲ ਦੱਸ ਦੇ, ਤੂੰ ਕਦੋਂ ਸੁਧਰਨਾ ਵਾ?
ਉਹ ਦਾਦ ਮੁੰਡੇ ਜਿਹੇ ਮਿਲ ਗਏ ਯਾਰ ਦੋਸਤੋ, ਕਹਿੰਦੇ ਪਾਰਟੀ ਜੀ ਕਰਨੀ ਹੈ ਤੇ ਪੈਸੇ ਸਾਰਿਆਂ ਦੇ ਪੈਸੇ।
ਯਾਰ ਦੋਸਤ ਯਾਰ ਦੋਸਤ ਪਾਰਟੀ ਪਾਰਟੀ ਕਰਕੇ ਤੇ ਤੈਨੂੰ ਨਹਿਰੇ ਪਾਤਾ ਉਹਨਾਂ ਨੇ ਗਾੜੀ। ਤੇਰੀ ਤੇ ਵਧੀ ਤੂੰ ਬਚ ਗਿਆ ਵਾ, ਨਹੀਂ ਤਾਂ ਮੈਂ ਕਿੱਥੋਂ ਲੱਭਣਾ ਸੀ ਤੈਨੂੰ?
ਕੁਝ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ ਤੇ ਮੈਨੂੰ ਇੱਕ ਗੱਲ ਦੱਸ ਦੇ ਹੁਣ, ਆ ਕਿੱਦਾਂ ਕਿੰਨੇ ਕੁ ਦਿਨ ਆਹ ਕੰਮ ਜਿਹੜਾ ਵਾ ਇਹ ਚੱਲਣਾ, ਮੈਨੂੰ ਇਹ ਦੱਸ ਪਹਿਲੋਂ।
ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ।
ਪੱਕਾ ਕਹਿਣਾ ਵਾ?
ਬਸ ਹਾਂਜੀ, ਹੁਣ ਨਹੀਂ ਕਰਦਾ।
ਵੇਖ ਲੈ, ਸੋਚ ਲੈ।
ਭੈਣ ਕਿੱਥੇ ਪਹਿਲਾਂ ਦੱਸੋ।
ਭੈਣ ਤੇ ਇੱਥੇ ਹੀ ਆ, ਰੋਣ ਡਈ ਓ ਆਪਣੇ ਲੇਖਾਂ ਨੂੰ, ਮੈਨੂੰ ਕਿਤੇ ਕੋਸਣ ਡਈ ਆ, ਮੈਨੂੰ ਕਿਤੇ ਗੁੱਸੇ ਹੋਣ ਡਈ ਆ। ਤੇ ਮੈਂ ਉਹਨੂੰ ਹੁਣ ਕੀ ਦੱਸਾਂ ਗਾੜੀ? ਕਿਤੇ ਉਹਨੇ ਪਾਣੀ ਦਾ ਘੁੱਟ ਨਹੀਂ ਪੀਤਾ ਆਣ ਕੇ, ਚਾਹ ਮੈਨੂੰ ਨਹੀਂ ਧਰਨ ਦਿੱਤੀ ਉਹਨੇ। ਪਹਿਲਾਂ ਵੀਰ ਨੂੰ ਵੇਖ, ਪਹਿਲਾਂ ਸਾਹਿਬ ਨੂੰ ਵੇਖ। ਮੈਂ ਕਿਹਾ ਮੈਂ ਕੀ ਵੇਖਾਂ ਸਾਹਿਬ ਦਾ?
ਉਹ ਮੈਂ ਠੀਕ ਆ। ਉਹਨੂੰ ਬੋਲੋ ਠੀਕ ਆ, ਉਹ ਤਾਂ ਚੱਕਰ ਆ ਗਏ ਗਰਮੀ ਕਰਕੇ, ਕੋਈ ਗੱਲ ਨਹੀਂ, ਠੀਕ।
ਬਹੁਤ ਤੂੰ ਸਾਹਿਬ ਦੁਖੀ ਕੀਤਾ ਈ। ਉਹ ਸੁਣ ਲੈ ਮੇਰੀ ਗੱਲ, ਕੋਈ ਬੰਦਿਆਂ ਵਾਲਾ ਚਾਲਾ ਫੜ ਲਾ। ਮੈਂ ਆਹ ਕੰਮ ਹੋਣ ਨਹੀਂ ਦੇਣਾ, ਤੇ ਜਾਂ ਫਿਰ ਸਾਨੂੰ ਕਿਸੇ ਬਿਲੇ ਲਾ ਦੇ ਤੇ ਤੂੰ ਸਾਂਭ ਸਭ ਕੁਛ, ਮਨ ਆਈਆਂ ਕਰ, ਜੋ ਮਰਜ਼ੀ ਦੋਸਤ ਮਿੱਤਰ ਲਿਆ ਤੇ ਭਾਵੇਂ ਜੋ ਮਰਜ਼ੀ ਕਰ।
ਤੁਹਾਨੂੰ ਕਹਿਣਾ ਮੰਮੀ ਗਲਤੀ ਹੋ ਗਈ।
ਗਲਤੀ ਅੱਜ ਤੇ ਹੋ ਗਈ ਆ, ਇਹ ਗਲਤੀ ਕਿੰਨੇ ਚਿਰਾਂ ਦੀ ਹੋਣ ਡਈ ਆ। ਅੱਜ ਤੇ ਤੂੰ ਐਂਡ ਹੀ ਕਰਕੇ ਵਿਖਾਲ ਦਿੱਤਾ ਵਾ। ਤੈਨੂੰ ਕਿੰਨੇ ਚੀਜ਼ਾਂ ਇਹ ਦਿੱਤੀਆਂ ਖਾਣ ਨੂੰ, ਕੌਣ ਤੈਨੂੰ ਕਹਿੰਦਾ ਖਾ ਲਾ? ਹੈਂ?
ਗਲਤੀ ਹੋ ਗਈ, ਹੁਣ ਨਹੀਂ।
ਤੈਨੂੰ ਲਾਇਆ ਕਿੰਨੇ, ਮੈਂ ਤੈਨੂੰ ਇਹ ਪੁੱਛਦੀ ਆ।
ਇਹ ਤਾਂ ਹੀ ਲੱਗ ਲੁੱਗ ਗਏ ਤੇ ਵੇਖੋ ਵੇਖੀ ਇੱਕ ਦੂਜੇ ਦੇ।
ਇੱਕ ਦੂਜੇ ਦੇ ਵੇਖੋ ਵੇਖੀ, ਉਦੋਂ ਤਾਂ ਤੂੰ ਪੈਸੇ ਨਹੀਂ ਘਰੋਂ ਖੜਦਾ ਹੁੰਦਾ।
ਐਵੇਂ ਸਵਾਦ ਵੇ- ਸਵਾਦ ਵੇਖਣ ਦੇ ਵਿੱਚ ਹੀ।
ਅਗਲਿਆਂ ਨੇ ਤੈਨੂੰ ਸਵਾਦ ਲਾਤੇ ਸੀ ਨਾ, ਹੁਣ ਆਂਦੇ ਉਹਨੇ ਘਰੋਂ ਲਿਆ।
ਉਹ ਸਾਰੇ ਘਰੋਂ ਹੀ ਲਿਆਉਂਦੇ ਆ।
ਘਰੋਂ ਲਿਆਉਂਦੇ ਆ ਨਾ, ਤੇ ਮਾਪੇ ਬਹੁਤ ਦੁਖੀ ਹੁੰਦੇ ਈ ਓ। ਇਹ ਕੋਈ ਜ਼ਿੰਦਗੀ ਨਹੀਂ, ਏਡਾ ਜਵਾਨ ਧੀ ਪੁੱਤ ਮੰਜੇ ਜਿੱਡਾ ਪਿਆ ਹੋਵੇ ਤੇ ਮਾਂ ਪਿਓ ਵੇਂਦਾ ਫਿਰੇ, ਡੀਕਦਾ ਫਿਰੇ, ਤੇ ਪੁੱਤ ਪੈਸੇ ਲੈ ਕੇ ਬਾਹਰ ਨਿਕਲ ਜੇ ਤੇ ਮੁੜ ਕੇ ਆਵੇ ਲੱਟ ਪਟਾਣਾ ਹੋ ਕੇ, ਤੇ ਕੋਈ ਜੀਣ ਵਾ ਸਾਡਾ? ਸੁੱਤਿਆਂ ਨੂੰ ਤੇ ਅਸੀਂ ਕਿਤੇ ਠਾਲਦੇ ਆ ਸੱਤ ਸੱਤ ਵਾਰੀ ਵੀ ਹਾਏ ਉੱਠਿਆ ਨਹੀਂਗਾ, ਹਾਏ ਉੱਠਿਆ ਨਹੀਂਗਾ। ਜਦੋਂ ਐਦਾਂ ਦੇ ਕੰਮ ਕਰੋਗੇ ਤੇ ਸਾਡੇ ਮਾਪਿਆਂ ਦੇ ਢਿੱਡੋਂ ਸੀਸਾਂ ਨਿਕਲਣੀਆਂ ਵਾ। ਗਾਲਾਂ ਕੱਢ ਕੇ ਗੁੱਸੇ ਹੋ ਕੇ ਅਸੀਂ ਸ਼ਰਮਿੰਦਿਆਂ ਵਾਂਗੂ ਫੇਰ ਉਦਾਂ ਦੇ ਉਦਾਂ ਦੇ ਹੀ। ਫੇਰ ਮੈਂ ਤੇਰੀ ਵੱਲ ਨੂੰ ਆ ਗਈ ਸਭ ਕੋ ਭੁਲਾ ਕੇ ਵੀ ਵੇਖਾਂ ਉੱਠਿਆ ਕਿ ਨਹੀਂ ਉੱਠਿਆ। ਜੇ ਤੈਨੂੰ ਸੁਰਤ ਆਈ ਆ ਤਾਂ ਉੱਠ ਕੇ ਸਿਰ ਮੂੰਹ ਪਾਣੀ ਪਾਉਣੋਂ ਨਹਾਉਂਦਾ ਉੱਠ ਕੇ, ਤੈਨੂੰ ਕੋਈ ਸੁਰਤ ਆਉਂਦੀ?
ਨਹਾ ਲੈਣਾ, ਨਹਾ ਲੈਣਾ ਠਹਿਰ ਕੇ।
ਹੁਣ ਮੈਂ ਕੁੜੀ ਨੂੰ ਵੇਖਾਂ ਜਾ ਕੇ ਪਹਿਲਾਂ, ਮੈਂ ਤੇ ਇਸੇ ਕੰਮਾਂ 'ਚ ਹੀ ਰਹਿਣਾ ਵਾ। ਕਿਤੇ ਨਿਆਣੀ ਵਿਚਾਰੀ ਪਤਾ ਨਹੀਂ ਕਿੱਦਾਂ ਘਰੋਂ ਆਈ ਛੇਤੀ ਛੇਤੀ, ਉਹਨੂੰ ਤਾਂ ਦੁਖੀ ਕਰਕੇ ਰੱਖਤਾ ਨਾ ਤੂੰ।
ਉਹਨੂੰ ਉਹਨੂੰ ਨਾ ਦੱਸਿਓ ਕੁਝ ਵੀ, ਚਾਹ ਪਾਣੀ ਪਿਆ ਲਓ ਉਹਨੂੰ।
ਹਾਂ, ਉਹ ਨਿਆਣੀ ਆ ਨਾ। ਮਨਪ੍ਰੀਤ ਪੁੱਤ, ਕਿੰਨਾ ਰੋ ਰੋ ਕੇ ਖਪੀ ਜਦੋਂ ਦੀ ਆਈ ਆ, ਹੁਣ ਤੂੰ ਰੱਖੜੀ ਫੜ ਕੇ ਘੁਮਾਈ ਜਾਨੀ ਆ, ਇਹਦੇ ਵਿੱਚੋਂ ਹੁਣ ਕੀ ਕੱਢਣਾ ਈ ਓ?
ਮੰਮੀ, ਮੈਂ ਇਹ ਵੇਖਣ ਡਈ ਆ ਤੇ ਮੈਨੂੰ ਤੇ ਤੁਸੀਂ ਪਰਾਈ ਕਰਕੇ ਰੱਖਤਾ ਵਾ। ਮੈਂ ਇਹੋ ਸੋਚ ਸੋਚ ਕੇ ਮੈਨੂੰ ਡਰ ਲੱਗੀ ਜਾਣ ਡਿਆ ਵਾ ਕਿ ਮੇਰੀ ਅਗਲੀ ਰੱਖੜੀ ਸੁੱਖ ਸਾਂਦ ਦੀ ਆਊਗੀ।
ਮਨਪ੍ਰੀਤ, ਚੁੱਪ ਕਰ ਪੁੱਤ, ਆਹ ਗੱਲ ਨਾ ਕਰ। ਇਹੋ ਤੇ ਸੋਚ ਮੇਰੇ ਮਨ ਚ ਆਉਣ ਡਈ ਆ, ਜਿੱਦਾਂ ਦੇ ਅੱਜ ਹਾਲਾਤ ਹੋ ਗਏ ਆ ਤੇ ਕੀ ਬਣਨਾ ਸੀ। ਅਗਲੀ ਰੱਖੜੀ ਤੇ ਇੱਕ ਪਾਸੇ ਰਹਿ ਗਈ, ਅੱਜ ਦੀ ਰੱਖੜੀ ਕਿੰਨੇ ਬੰਨਣੀ ਸੀ?
ਮੰਮੀ, ਇਹ ਕਦੋਂ ਦਾ ਕਰਦਾ ਆ ਏਦਾਂ?
ਪੁੱਤ, ਕਰਦੇ ਦੀ ਤੇ ਮੈਨੂੰ ਕੋਈ ਸਮਝ ਨਹੀਂ ਲੱਗਦੀ। ਜਦੋਂ ਤੇਰਾ ਵਿਆਹ ਹੋਇਆ ਨਾ, ਏਦਾਂ ਇਹਨੇ ਚਲ ਚੁਲ ਜਾਣਾ ਬਾਹਰ, ਤੇ ਮੈਂ ਇਹੋ ਕਹਿਣਾ ਸਾਹਿਬ ਪੁੱਤ, ਅੱਗੇ ਤੂੰ ਕਦੀ ਘਰੋਂ ਬਾਹਰ ਨਹੀਂ ਨਿਕਲਿਆ, ਹੁਣ ਤੂੰ ਘਰ ਨਹੀਂ ਵੜਦਾ ਟਾਈਮ ਨਾਲ, ਕੀ ਗੱਲ ਵਾ? ਪਹਿਲਾਂ ਤਾਂ ਇਹਨੇ ਕਹਿਣਾ ਕੋਈ ਨਹੀਂ ਗੱਲ, ਕੋਈ ਨਹੀਂ ਗੱਲ। ਮੈਂ ਫੇਰ ਇੱਕ ਦਿਨ ਲਾਗੇ ਬਾਲ ਕੇ ਆਖਿਆ ਵੀ ਤੂੰ ਮੈਨੂੰ ਦੱਸ ਤਾਂ ਸਹੀ ਵੀ ਆਹ ਟਾਈਮ ਆ ਤੇਰਾ ਕੋਈ ਘਰ ਨੂੰ ਆਉਣ ਦਾ? ਆਂਦਾ ਵੀ ਮੰਮੀ ਸੱਚੋ ਸੱਚ ਦੱਸਾਂ? ਮੈਂ ਕਿਹਾ ਹਾਂ ਦੱਸ। ਮੈਂ ਪਤਾ ਨਹੀਂ ਕੀ ਦੱਸ ਦੇਣ ਲੱਗਾ। ਆਹੇ ਜਦੋਂ ਦਾ ਵੀ ਦੀਦੀ ਦਾ ਵਿਆਹ ਹੋ ਗਿਆ ਨਾ, ਉਦੋਂ ਦਾ ਮੇਰਾ ਘਰ ਜੀ ਨਹੀਂ ਲੱਗਦਾ। ਦੱਸ, ਜੇ ਭੈਣਾਂ ਵਿਆਹ ਦੀਏ ਤੇ ਘਰੋਂ ਹੀ ਬਾਹਰ ਤੁਰੇ ਫਿਰਦੇ ਭਰਾ ਭਲਾ। ਫੇਰ ਮੇਰੇ ਮਨ ਨੂੰ ਬੜੀ ਠੇਸ ਪਹੁੰਚੀ ਵੀ ਵਾਕਿਆ ਹੀ ਲੜਦੇ ਘੁਲਦੇ ਰਹਿੰਦੇ ਸੀ ਇੱਕੋ ਜਿਹੇ। ਮੰਮੀ ਇਦਾਂ ਕਰਦੀ, ਉਹਨੇ ਕਹਿਣਾ ਮੰਮੀ ਸਾਹਿਬ ਇਦਾਂ ਕਰਦਾ, ਤੇ ਮੈਨੂੰ ਸਗੋਂ ਬੜਾ ਰੋਣ ਆਇਆ ਇਹ ਗੱਲ ਸੁਣ ਕੇ, ਹਾਏ ਮੇਰੀ ਧੀ ਪਰਾਈ ਹੋ ਗਈ ਆ ਤੇ ਮੇਰਾ ਪੁੱਤ ਵੀ ਘਰੋਂ ਭਿਖਾਰੀ ਹੋਇਆ ਫਿਰਦਾ ਵਾ, ਇਹਦਾ ਜੀ ਨਹੀਂ ਲੱਗਦਾ। ਫੇਰ ਆਪਣੇ ਮਨ ਸੋਚਿਆ ਚੱਲ ਕੋਈ ਨਹੀਂ, ਸਾਲ ਪਿੱਛੋਂ ਛੇ ਮਹੀਨਿਆਂ ਤੋਂ ਜਦੋਂ ਵੀ ਕੋਈ ਰਿਸ਼ਤਾ ਲੱਭ ਗਿਆ ਤੇ ਆਪਾਂ ਸਭ ਦਾ ਵਿਆਹ ਕਰ ਲੈਣਾ, ਸਾਡਾ ਘਰ ਓਡਾ ਕਿੱਡਾ ਫੇਰ ਵਸ ਜਾਣਾ ਵਾ, ਮੇਰੀ ਧੀ ਆਇਆ ਕਰੂਗੀ ਤੇ ਖੁਸ਼ੀਆਂ ਹੋਇਆ ਕਰਨਗੀਆਂ।
ਪਰ ਧੀ ਨੂੰ ਤੇ ਤੁਸੀਂ ਪਰਾਈ ਕਰਕੇ ਰੱਖਤਾ। ਮੈਨੂੰ ਦੱਸ ਦੇ ਤੁਸੀਂ, ਜੇ ਮੈਨੂੰ ਯਾਦ ਕਰਕੇ ਤੇ ਮੇਰੇ ਗਮ ਦੇ ਵਿੱਚ ਇਹਨੇ ਲਾਏ ਆ ਤੇ ਮੈਂ ਆ ਜਾਂਦੀ ਇੱਥੇ, ਮਹੀਨਾ ਰਹਿ ਜਾਂਦੀ।
ਪੁੱਤ, ਤੈਨੂੰ ਪਰਾਈ ਕਿਸੇ ਨੇ ਨਹੀਂ ਕੀਤਾ, ਨਾ ਤੈਨੂੰ ਅਸੀਂ ਕਰ ਹੀ ਸਕਦੇ ਆ, ਨਾ ਤੈਨੂੰ ਅਸੀਂ ਕਰਾਂਗੇ ਹੀ। ਬਸ ਇਹੋ ਹੀ ਐਦਾਂ ਇਹ ਸਾਨੂੰ ਕਰਦਾ ਸਤਾਉਂਦਾ ਵਾ। ਆਪਣੀ ਧੀ ਨੂੰ ਜੇ ਅਸੀਂ ਖੁਸ਼ੀ ਦੀ ਗੱਲ ਨਹੀਂ ਕੋਈ ਦੱਸ ਸਕਦੇ, ਅਸੀਂ ਗਮੀ ਦੀ ਗੱਲ ਵੀ ਨਾ ਦੱਸੀਏ। ਉਹ ਤਾਂ ਆਪਣੇ ਘਰ ਤੂੰ ਖੁਸ਼ ਵਾਂ ਤੇ ਤੈਨੂੰ ਹੋਰ ਪਰੇਸ਼ਾਨੀ ਪਾਉਣੀ ਸੀ। ਅਸੀਂ ਤੇ ਦੁਖੀ ਹੋਏ ਹੀ ਹੋਏ ਆ, ਤੇ ਮੇਰੀ ਧੀ ਕਿਉਂ ਦੁਖੀ ਹੋਵੇ? ਮੈਂ ਤੇ ਇਹੋ ਹੀ ਸੋਚਦੀ ਰਹੀ। ਮੈਨੂੰ ਕੀ ਪਤਾ ਸੀ ਵੀ ਆਹ ਸਿਰ ਤੋਂ ਦੀ ਪਾਣੀ ਲੰਘ ਜਾਣਾ ਵਾ।
ਪਰ ਮੰਮੀ, ਜੋ ਹਾਲਾਤ ਮੈਂ ਵੇਖ ਲਏ ਆ ਹੁਣ, ਮੈਂ ਜਾ ਕੇ ਕਿੱਦਾਂ ਸੁਖੀ ਰਹੂੰਗੀ, ਕਿੱਦਾਂ ਮੈਂ ਚੈਨ ਨਾਲ ਰਹੂੰਗੀ? ਤੈਨੂੰ ਵੀ ਪਤਾ ਵਾ, ਜੇ ਧੀ ਦੇ ਪੇਕੇ ਸੁਖੀ ਹੋਣ ਨਾ, ਫੇਰ ਹੀ ਧੀਆਂ ਨੂੰ ਠੰਡ ਪੈਂਦੀ ਆ। ਜੇ ਇੱਧਰੋਂ ਠੰਡੀ ਹਵਾ ਜਾਵੇ, ਫੇਰ ਹੀ ਉੱਧਰ ਸੁੱਖ ਨਾਲ ਰਿਹਾ ਜਾਂਦਾ ਵਾ।
ਹੁਣ ਮੈਂ ਵੀ ਇਹੋ ਝੂਰਨ ਡਈ ਆ, ਹਾਏ ਰੱਬਾ, ਅਸੀਂ ਇਹਨੂੰ ਘਰੋਂ ਲੈਣ ਘਲਾਇਆ ਵੀ ਜਾ ਭੈਣ ਨੂੰ ਲੈ ਆ, ਖਾਣ ਨੂੰ ਲੈ ਆ, ਪਿਓ ਦੀ ਦਵਾਈ ਲੈ ਆ। ਜੇ ਮਨਪ੍ਰੀਤ ਤੂੰ ਕਿਤੇ ਗੇਤਾ ਪਛੇਤਾ ਟਾਈਮ ਕਰ ਦਿੰਦੀ ਓ, ਇਹਨੇ ਤੇ ਉਹੀ ਰੁੜ ਜਾਣਾ ਸੀ। ਕਿੱਥੋਂ ਲੱਭਣਾ ਸੀ ਆਪਾਂ? ਪੁੱਤ, ਭਲਾ ਹੋਵੇ ਤੇਰਾ, ਤੇਰੇ ਕਰਮਾਂ ਨੂੰ ਹੀ ਤੇਰਾ ਵੀਰ ਬਚ ਗਿਆ। ਚੱਲ ਉੱਠ, ਖਪਾਈ ਬਥੇਰੀ ਕਰਕੇ ਆਈ ਆਂ, ਬਹੁਤ ਕੁੱਤੇ ਖਾਣੀ ਕਰਕੇ ਆਈ ਮੈਂ ਉਹਦੀ। ਚੱਲ ਤੁਰ ਉੱਠ ਕੇ ਬੰਨ ਰੱਖੜੀ ਉਹਨੂੰ।
ਮੰਮੀ, ਇੰਨਾ ਇਹ ਲਾਇਕ ਹੁੰਦਾ ਸੀਗਾ, ਇੰਨਾ ਸਿਆਣਾ ਸੀਗਾ, ਹਰ ਗੱਲ ਸਮਝਦਾ ਸੀਗਾ, ਡੈਡੀ ਦੇ ਬਰੋਬਰ ਦਾ ਕੰਮ ਕਰਦਾ ਸੀਗਾ। ਤੇ ਮੈਨੂੰ ਤੇ ਇਹ ਨਹੀਂ ਸਮਝ ਲੱਗਣ ਦੀ ਵੀ ਇਹਨੂੰ ਕੀ ਹੋ ਗਿਆ ਵਾ, ਕਿਉਂ ਮੱਤ ਮਾਰੀ ਗਈ ਹੈ ਇਹਦੀ।
ਮਨਪ੍ਰੀਤ,
ਇਹਨੂੰ ਨਹੀਂ ਪਤਾ ਵੀ ਮੇਰੀ ਇੱਕ ਭੈਣ ਆ, ਕਿਉਂ ਇਹਨੇ ਮੈਨੂੰ ਕਰਮਾਂ ਮਾਰੀਆਂ ਭੈਣਾਂ ਦੇ ਵਿੱਚ ਲੈ ਕੇ ਖੜਾ ਕਰਨਾ ਵਾ। ਕਈਆਂ ਨੂੰ ਤੇ ਰੱਬ ਦਿੰਦਾ ਨਹੀਂ, ਕਈਆਂ ਨੂੰ ਰੱਬ ਦੇ ਕੇ ਖੋਹ ਲੈਂਦਾ ਵਾ। ਤੇ ਮੈਨੂੰ ਤੇ ਹੁਣ ਬਸ ਨਾ ਡਰ ਹੀ ਆ ਇਹਦਾ। ਮੰਮੀ, ਇਹਦਾ ਇਲਾਜ ਕਰਾਓ ਤੁਸੀਂ, ਇਹਨੂੰ ਦਵਾਈ ਦਾਰੂ ਖਵਾਓ, ਤਾਕਤ ਦੀਆਂ ਚੀਜ਼ਾਂ ਖਵਾਓ ਤੇ ਆ ਇਹਨੂੰ ਛੁਡਾਓ ਇਹਦਾ।
ਪੁੱਤ, ਆ ਤੇਰੇ ਵਿਆਹ ਦੇ ਵਿੱਚ ਤੇ ਕਿਤੇ ਸਾਨੂੰ ਇਹਨੇ ਕੋਈ ਕੰਮ ਨਹੀਂ ਕਰਨ ਦਿੱਤਾ। ਕਿੱਦਾਂ ਐਲੀ ਐਲੀ ਕਰਦਾ ਫਿਰਦਾ ਸੀਗਾ। ਇਹਨੂੰ ਤੇ ਕੋਈ ਪਤਾ ਹੀ ਨਹੀਂ ਕਿ ਮੈਂ ਬਹਿ ਵੀ ਜਾਵਾਂ ਜਾਂ ਮੈਂ ਥੱਕ ਗਿਆ ਵਾਂ। ਤੇ ਮੈਨੂੰ ਨਹੀਂ ਹੁਣ ਸਮਝ ਲੱਗਣ ਡਈ ਕਿਹਦੀ ਨਜ਼ਰ ਲੱਗ ਗਈ ਹੋਊਗੀ ਮੇਰੇ ਪੁੱਤ ਨੂੰ, ਕਿੱਥੋਂ ਇਹਦੀ ਕਿਸਮਤ ਮਾੜੀ ਹੋ ਗਈ ਏਡੀ।
ਮੰਮੀ, ਨਜ਼ਰ ਕੱਲੀ ਇਹਨੂੰ ਕੀ ਲੱਗਣੀ, ਨਜ਼ਰ ਤੇ ਸਾਰੇ ਪੰਜਾਬ ਨੂੰ ਲੱਗੀ ਆ। ਹੱਥਾਂ 'ਚ ਪੁੱਤ ਜਾਈ ਜਾਣ ਡੇ ਆ ਮਾਵਾਂ ਦੇ।
ਪੰਜਾਬ ਨੂੰ ਲੱਗ ਗਈ।
ਹੁਣ ਅੱਜ ਰੱਖੜੀ ਦਾ ਦਿਨ ਵਾ, ਤੂੰ ਵੀ ਚਾਅ ਨਾ ਆਈ, ਅਸੀਂ ਵੀ ਚਾਅ ਨਾਲ ਉਡੀਕਣ ਡਏ ਆ।
ਬੜੀਆਂ।
ਇਹਨੂੰ ਵੀ ਪਤਾ ਸੀ ਵੀ ਮੇਰੀ ਭੈਣ ਆਉਣ ਡਈ ਆ, ਪਰ ਹੁਣ ਮੈਂ ਇਹਨਾਂ ਗੱਲਾਂ ਦੇ ਵਿੱਚ ਇਕੱਠਾ ਕਰਕੇ ਸਾਰਾ ਕੁਝ, ਮੈਂ ਹੁਣ ਤੈਨੂੰ ਕੀ ਜਵਾਬ ਦੇਵਾਂ ਇਹਨਾਂ ਗੱਲਾਂ ਦਾ? ਪੁੱਤ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਗੀ। ਕਿਸਮਤ ਚੰਗੀ ਹੋਈ ਨਾ, ਹੋ ਸਕਦਾ ਤੇਰੇ ਅੱਜ ਵਾਲੀ ਰੱਖੜੀ ਦੇ ਪਿਆਰ ਦੇ ਨਾਲ ਸਾਰਾ ਕੁਝ ਹੀ ਠੀਕ ਹੋ ਜੇ। ਉੱਠ, ਰੱਖੜੀ ਬੰਨ, ਲੈ ਕੇ ਚੱਲ ਉੱਥੇ ਵੀਰ ਲਾਗੇ ਤੇ ਮੈਂ ਤੇਰੇ ਡੈਡੀ ਨੂੰ ਆਵਾਜ਼ ਮਾਰਾਂ। ਏਦਾਂ ਕਰਨ ਡਏ ਆ, ਮੈਂ ਸੌਖੀ ਆ? ਕੁੜੀ ਆਈ ਆ ਨਿਆਣੀ, ਉਹਦੇ ਲਾਗੇ ਦੋ ਘੜੀਆਂ ਬਹਿ ਜਾਂਦੇ, ਉਹਦੇ ਨਾਲ ਹੀ ਗੱਲਾਂ ਬਾਤਾਂ ਕਰ ਲੈਂਦੇ।
ਉਹੀ ਮੈਂ ਸੋਚਣ ਡਿਆ ਦਵਿੰਦਰ, ਵੇਖ ਮੁੰਡਾ ਸਾਡਾ ਪੁੱਠੇ ਰਾਹੀਂ ਪੈ ਗਿਆ। ਕਿੰਨੇ ਚਾਵਾਂ ਨਾਲ ਧੀ ਮੇਰੀ ਰੱਖੜੀ ਲੈ ਕੇ ਆਈ, ਜਦੋਂ ਇਹਨੇ ਡਿੱਗਾ ਕਿਤੇ ਵੇਖਿਆ ਹੋਊਗਾ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਉਸ ਵੇਲੇ। ਧੀ ਮੇਰੀ ਐ ਚਿਹਰਾ ਉੱਤਰ ਗਿਆ ਉਸੇ ਵੇਲੇ।
ਤਰੋ ਨਹੀਂ ਨਿਕਲ ਜਾਂਦਾ ਜਦੋਂ ਏਦਾਂ ਨਿਆਣਾ ਵੇਖੀਏ ਭੈਣ।
ਹੈ ਇਹ ਧੀ ਨੇ ਮੇਰੀ ਨੇ ਆਪਣੇ ਭਰਾ ਨੂੰ ਡਿੱਗਾ ਵੇਖ ਲਿਆ ਤੇ ਉਹਦੇ ਪੈਰਾਂ ਥੱਲੇ ਮਿੱਟੀ ਨਿਕਲ ਗਈ ਹੋਣੀ, ਤੇ ਹੋਰ ਪੰਜਾਬ ਦੀਆਂ ਕਿੰਨੀਆਂ ਧੀਆਂ ਭੈਣਾਂ ਵੇਂਦੀਆਂ ਹੋਣਗੀਆਂ ਆਪਣੇ ਵੀਰਾਂ ਨੂੰ ਤੇ ਉਹਨਾਂ ਤੇ ਕੀ ਬੀਤਦੀ ਹੋਊਗੀ। ਕਿੰਨੇ ਚਾਅ ਨਾਲ ਮਲਾਵਾਂ ਨਾਲ ਧੀ ਮੇਰੀ ਲੈ ਕੇ ਆਈ, ਇਸ ਮੁੰਡੇ ਨੇ ਕੀ ਕੀਤਾ? ਸੋਚਿਆ ਹੀ ਕੱਖ ਨਹੀਂ ਆਪਣੇ ਘਰ ਬਾਰੇ। ਤੁਝੇ ਪਤਾ ਹੀ ਹੈ ਜਦੋਂ ਇਹ ਇੱਥੇ ਨਿੱਕੇ ਹੁੰਦੇ ਲੜਦੇ ਹੁੰਦੇ ਸੀ, ਮਨਪ੍ਰੀਤ ਨੇ ਲੜ ਪੈਣਾ ਤੇ ਨਾਲ ਹੀ ਕਹਿਣਾ, ਮੁੜ ਕੇ ਕਹਿਣਾ ਨਾ ਵਾਹਿਗੁਰੂ ਮੇਰੇ ਵੀਰ ਨੂੰ ਤੱਤੀ ਵਾ ਨਾ ਲੱਗੇ। ਕਿੰਨਾ ਚਾਅ ਸੀ ਮੇਰੀ ਧੀ ਨੂੰ, ਹੈ ਤੇ ਕਿ ਜਾਨ ਵਾ ਉਹਦੇ ਵਿੱਚ, ਮਨਪ੍ਰੀਤ ਦੀ ਜਾਨ ਵਾ।
ਪਰ ਹੁਣ ਮੈਂ ਕੀ ਕਰ ਸਕਦੀ ਆ, ਮੈਂ ਕੀ ਕਰਾਂ, ਮੈਨੂੰ ਦੱਸੋ।
ਹੈ
ਮੇਰੀਆਂ ਤੇ ਕਿਤੇ ਸਿਰ ਦੀਆਂ ਠੀਕਰੀਆਂ ਭੱਜ ਗਈਆਂ ਵਾ।
ਦਵਿੰਦਰ, ਮਾਪੇ ਔਲਾਦ ਨੂੰ ਇਸੇ ਕਰਕੇ ਜੰਮਦੇ ਆ ਵੀ ਸਾਡੇ ਸਹਾਰੇ ਬਣਨੇ ਆ। ਇਹ ਆ ਆਉਣ ਵਾਲੇ ਆ ਜਿਹੜੇ ਮਹਿਲ ਮਨਾਰੇ ਛੱਤੇ ਆ, ਇਹਨਾਂ ਨੇ ਸੰਭਾਲਣੇ ਆ, ਸਾਡੀ ਡਗੋਰੀ ਬਣਨਾ। ਨੌਜਵਾਨੀ ਏਦਾਂ ਨਸ਼ਿਆਂ 'ਚ ਡੁੱਬ ਕੇ ਮਰ ਚੱਲੀ ਆ ਤੇ ਮਾਪੇ ਕੀ ਕਰਨਗੇ, ਕੀ ਕਰਨਗੀਆਂ ਭੈਣਾਂ, ਕੀ ਕਰਨਗੀਆਂ ਉਹਨਾਂ ਦੇ ਲੜ ਲੱਗੀਆਂ।
ਮੈਂ ਤੇ ਇਹੋ ਹੀ ਸੋਚਣ ਡਈ ਆ, ਹਾਏ ਜੇ ਨਾ ਘੜੀ ਪਲ ਆਉਂਦੀ, ਅਸੀਂ ਲੱਭਣਾ ਸੀ, ਸਾਨੂੰ ਕਿੱਥੋਂ ਲੱਭਣਾ ਸੀਗਾ ਇਹ?
ਹੈ
ਇਹਨੇ ਤੇ ਰੁੜ ਕੇ ਕਿੱਧਰ ਦਾ ਕਿੱਧਰ ਚੱਲ ਜਾਣਾ ਸੀਗਾ।
ਆਇਆ ਹੋਸ਼ 'ਚ ਹੁਣ ਕਿ ਨਹੀਂ?
ਹੁਣ ਤੇ ਹੈਗਾ ਹੋਸ਼ ਵਿੱਚ।
ਹਾਂ।
ਮੈਂ ਤੇ ਆਪ ਮਨਪ੍ਰੀਤ ਨੂੰ ਆਖਣ ਡਈ ਬੰਨ ਰੱਖੜੀ ਆ, ਉਹ ਵੀ ਰੋਂਦੀ ਕਲਾਉਂਦੀ ਹੁਣ ਇਦਾਂ ਹੀ ਗੱਲਾਂ ਬਾਤਾਂ ਕਰਦੀ ਨੂੰ ਠਾ ਲਿਆ ਈ ਉਹ। ਤੇ ਚਲੋ ਤੁਸੀਂ ਵੀ ਉੱਥੇ ਆ ਜਾਓ ਸਾਹਿਬ ਦੇ ਲਾਗੇ। ਆਂਦਾ ਮੈਂ ਇੱਥੋਂ ਗਲਤੀ ਹੋ ਗਈ ਆ, ਨਹੀਂ ਮੈਂ ਮੁੜ ਕੇ ਇਦਾਂ ਕਰਦਾ।
ਦਵਿੰਦਰ,
ਇਦਾਂ ਹੀ ਮੁੰਡਿਆਂ ਨੇ ਆਂਦਾ ਮੈਨੂੰ ਲਾਤਾ।
ਉਹ ਹਰ ਵਾਰੀ ਇੰਨੀ ਗੱਲ ਕਹਿ ਦਿੰਦਾ, ਅੱਜ ਗਲਤੀ ਹੋ ਗਈ, ਮੁੜ ਕੇ ਨਹੀਂ ਕਰਦਾ।
ਪਰ ਨਹੀਂ ਜ਼ਿਆਦਾ ਅੱਜ ਹੀ ਗੱਲ ਹੋਈ, ਤੁਹਾਨੂੰ ਵੀ ਪਤਾ ਵਾ ਡਿੱਗਾ ਤੇ ਅੱਜ ਹੀ ਲੈ ਕੇ ਆਏ ਆ।
ਅੱਜ ਗਲਤੀ ਹੋ ਗਈ, ਮੁੜ ਕੇ ਨਹੀਂ। ਹੈਂ।
ਅੱਗੇ ਤੇ ਚੱਲ ਫੇਰ ਵੀ ਵੇਲੇ ਕੁ ਵੇਲੇ ਆਉਂਦਾ ਸੀ ਤੇ ਆਖੀਦਾ ਸੀ ਆ ਜਾ ਘਰ ਨੂੰ, ਆ ਜਾ ਘਰ ਨੂੰ, ਤੇ ਆਂਦਾ ਸੀ ਮੇਰਾ ਜੀ ਨਹੀਂ ਲੱਗਦਾ ਭੈਣ ਤੋਂ ਬਗੈਰ। ਸਾਨੂੰ ਕੀ ਪਤਾ ਸੀਗਾ ਵੀ ਇਹ ਝੂਠ ਬੋਲ ਬੋਲ ਕੇ ਬਾਹਰ ਖਲੋਂਦਾ ਵਾ, ਬਾਹਰ ਰਹਿੰਦਾ ਇੰਨੇ ਹਨੇਰੇ ਤੱਕ ਕਿਉਂ ਰਹਿੰਦਾ ਵਾ। ਮੈਨੂੰ ਤੇ ਇਹਨਾਂ ਗੱਲਾਂ ਦਾ ਉਹ ਹੀ ਨਹੀਂ ਪਤਾ। ਕਿਤੇ ਚਾਹ ਦਾ ਨਸ਼ਾ ਨਹੀਂ ਮੇਰੇ ਪੁੱਤ ਨੂੰ। ਤੁਹਾਡੇ ਸਾਹਮਣੇ ਕਿੰਨੀ ਕਮਾਈ ਕਰਦਾ ਘਰ ਦੀ, ਕਿੰਨਾ ਵਿਆਹ ਦੇ ਵਿੱਚ ਕੰਮ ਕੀਤਾ ਤੇ ਲੋਕਾਂ ਸਾਰਿਆਂ ਦੇ ਡੇਲੇ ਅੱਡੇ ਰਹਿ ਗਏ ਸੀਗੇ। ਆਂਦੇ ਤੇ ਕੱਲਾ ਭਗਤਾਈ ਫਿਰਦਾ ਵਾ, ਕੱਲਾ ਧੂਈ ਫਿਰਦਾ ਕੰਮ ਨੂੰ। ਸਾਨੂੰ ਕਿਤੇ ਕੰਮ ਕਰਨ ਦਿੱਤਾ ਹੀ ਕੋਈ ਉਹਨੇ? ਆਂਦਾ ਸੀ ਬਹਿ ਜਾਓ ਤੁਸੀਂ।
ਹੁਣ ਇਹ ਆ ਵੀ ਰੱਖੜੀ ਲੈ ਕੇ ਆਈ ਆ, ਇਹ ਰੱਖੜੀ ਇੱਕ ਧਾਗਾ ਜਿਹੜਾ ਭੈਣ ਭਰਾ ਦਾ ਪਿਆਰ ਬੱਝਾ ਹੁੰਦਾ ਇਹਦੇ ਵਿੱਚ, ਇਹਦੇ ਵਿੱਚ ਹੀ ਬੱਝਾ ਨਾ ਪਿਆਰ। ਤੇ ਭੈਣ ਦੀ ਰਾਖੀ ਕਰਨ ਵਾਸਤੇ ਰੱਖੜੀ ਬਣੀ ਆ ਵੀ ਇਹਨੇ ਭੈਣ ਦੀ ਰਾਖੀ ਕਰਨੀ ਵੀਰ ਨੇ। ਉਹ ਜਿਹੜਾ ਆਪਣੀ ਰਾਖੀ ਨਹੀਂ ਕਰ ਸਕਦਾ, ਉਹਨੇ ਭੈਣ ਦੀ ਰਾਖੀ ਕੀ ਕਰਨੀ ਹੈ?
ਹੁਣ ਤਾਂ ਸੌਹਾਂ ਖਾਂਦਾ ਹੁੰਦਾ ਨਹੀਂ ਕਰਦਾ ਮੁੜ ਕੇ ਮੈਂ ਨਹੀਂ ਕਰਦਾ, ਮੇਰੇ ਤੋਂ ਗਲਤੀ ਹੋ ਗਈ ਆ। ਆ ਜਾਓ ਹੁਣ, ਕੁੜੀ ਵਿਚਾਰੀ ਢੀਕਦੀ ਹੋਣੀ ਆ, ਕਿੱਥੋਂ ਬੁਰਿਆਂ ਪਾਪਾਂ ਨੂੰ ਕੁੜੀ ਨੇ ਘਰੋਂ ਪੈਰ ਪੁੱਟ ਲਿਆ। ਆਪ ਤੇ ਕਿਤੇ ਚਾਅ ਨਾਲ ਭੱਜੀ ਆਈ ਵੀ ਰੱਖੜੀ ਦਾ ਦਿਨ ਵਾ ਤੇ ਮੈਂ ਜਾਵਾਂ, ਅਸੀਂ ਵੀ ਢੀਕਦੇ ਸੀ ਚਾਅ ਨਾਲ। ਹੁਣ ਏਦਾਂ ਨਾ ਕਰੋ, ਚਲੋ ਆ ਜਾਓ।
ਤੇ ਮਾਪੇ ਰੋ ਰੋ ਮਰ ਚੱਲੇ ਆ ਤੇ ਇਹਨਾਂ ਧੀਆਂ ਪੁੱਤਾਂ ਨੂੰ ਅਕਲ ਖਰਿਆ ਕਦੋਂ ਆਉਣੀ ਆ।
ਭੈਣ ਕੀ ਸੋਚੀ ਜਾਨੀ ਆ? ਬੰਦ ਹੀ ਨਹੀਂ ਆ।
ਸੋਚਣਾ ਉਹ ਡਈ ਆ ਵੀ ਅੱਜ ਕਿਦਾਂ ਦਾ ਦਿਨ ਵਿਖਾਇਆ ਤੂੰ ਮੈਨੂੰ।
ਕਿਉਂ, ਕੀ ਹੋਇਆ?
ਕਿੰਨੇ ਮੈਂ ਚਾਵਾਂ ਦੇ ਨਾਲ ਆਈ, ਇੰਨੀ ਜਲਦੀ ਜਲਦੀ ਮੈਂ ਕੰਮ ਕੀਤਾ, ਦੌੜੀ ਆਈ ਵੀ ਸਾਹਿਬ ਲੇਟ ਨਾ ਆ ਜੇ ਕਿਤੇ, ਰੱਖੜੀ ਮੈਂ ਟਾਈਮ ਨਾਲ ਬੰਨਣੀ ਆ, ਤੇ ਤੂੰ ਮੇਰੇ ਤੇ ਕੀ ਟਾਈਮ ਲਿਆਂਦਾ।
ਚੱਲ ਕੋਈ ਨਹੀਂ, ਅੱਗੇ ਮੰਮੀ ਵੀ ਇਹੋ ਗੱਲ ਕਹਿ ਗਈ ਹੈ, ਤੁਸੀਂ ਵੀ ਉਹ ਗੱਲਾਂ ਕਰੀ ਜਾਂਦੇ, ਛੱਡੋ ਗੱਲ, ਜੋ ਹੋ ਗਿਆ ਠੀਕ ਹੈ।
ਸਭ ਆ ਗੱਲਾਂ ਛੱਡਣ ਵਾਲੀਆਂ ਨਹੀਂ ਨਾ।
ਕੋਈ ਨਹੀਂ, ਬੰਨ ਰੱਖੜੀ ਮੈਂ ਲੈ ਕੇ ਦਵਾਂ ਡੈਡੀ ਕੋਲ ਪੈਸੇ ਦੇਣਾ।
ਸਭ ਮੈਨੂੰ ਪੈਸਿਆਂ ਦੀ ਜ਼ਰੂਰਤ ਨਹੀਂ ਹੈਗੀ।
ਮੈਨੂੰ ਤੇ ਹੈਗੀ ਨਾ, ਮੈਨੂੰ ਤੇ ਲੈ ਲੈਂਦੇ।
ਤੈਨੂੰ ਹੋਊਗੀ ਭਾਵੇਂ, ਪਰ ਮੈਨੂੰ ਤੇਰੀ ਜ਼ਿੰਦਗੀ ਦੀ ਜ਼ਰੂਰਤ ਵਾ।
ਠੀਕ ਹੈ। ਕਿੱਥੇ ਡੱਬਾ ਡੁੱਬਾ ਤੇਰਾ?
ਹੁਣ ਮੰਮੀ ਡੱਬੇ ਭਾਲਦਾ ਹੀ ਆ, ਇਹਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਭੈਣ ਕਿੰਨੀ ਟੈਨਸ਼ਨ ਵਿੱਚ ਪਈ ਆ।
ਭੈਣ ਤੇ ਜਾਣ ਕੇ ਟੈਨਸ਼ਨ ਲਈ ਜਾਂਦੀ, ਕੀ ਹੋਇਆ? ਕੁਝ ਨਹੀਂ ਹੋਇਆ।
ਡੱਬਾ ਵੀ ਹੈਗਾ ਸੀ, ਸਭ ਕੁਝ ਲੈ ਕੇ ਆਈ ਸੀ। ਸਾਨੂੰ ਤੇ ਕਿਤੇ ਉਹ ਗੱਲ ਸਮਝ ਨਹੀਂ ਲੱਗੀ ਵੀ ਕੀ ਬਣ ਗਿਆ। ਉਹ ਵੀ ਜਦੋਂ ਅਸੀਂ ਪਛਾਣ ਹੋਈ ਮੈਂ ਤੇ ਫਟਾਫਟ ਮੈਂ ਰੱਖੜੀਆਂ ਹੀ ਫੜੀਆਂ, ਡੱਬਾ ਤੇ ਮੈਂ ਉੱਥੇ ਹੀ ਪਿਆ ਰਹਿਣ ਦਿੱਤਾ ਵੀ ਮੇਰਾ ਪੁੱਤ ਠੀਕ ਹੋ ਜੇ ਤੇ ਸਭ ਕੁਝ ਚੰਗਾ। ਮੇਰੀ ਧੀ ਰੱਖੜੀ ਲੈ ਕੇ ਆਈ ਆ, ਮਹਾਰਾਜ ਇਹ ਰੱਖੜੀ ਬੰਨੇ ਆਪਣੇ ਹੱਥਾਂ ਨਾਲ। ਡੱਬੇ ਤਾਂ ਸੌ ਸੌ ਤੇਰੇ ਤੋਂ ਦੀ ਵਾਰ-ਵਾਰ ਸੁੱਟ ਦਈਏ, ਹੁਣੇ ਡੱਬਾ ਮੰਗਾ ਲੈਨੇ ਆ।
ਨਹੀਂ, ਕੋਈ ਨਹੀਂ, ਡੱਬਾ ਹੀ ਆ।
ਮੇਰੀ ਸੁਣ ਲੈ ਗੱਲ ਪੁੱਤ, ਸਾਨੂੰ ਵੀ ਬਾਹਰ ਨਿਕਲਣ ਜੋਗਾ ਰਹਿਣ ਦੀ। ਆ ਸਾਡੀ ਚਿੱਟੀ ਦਾੜੀ ਦੀ ਲਾਜ ਰੱਖ ਲਾ ਪੁੱਤ ਓਏ।
ਹਾਏ,
ਓਏ ਤੂੰ ਘਰੋਂ ਜਾਣਾ, ਅਸੀਂ ਤੇਰੀ ਪਛਾੜੀ ਵੇਹਨੇ ਆ, ਬਾਹਰੋਂ ਉਹਨਾਂ ਤੇਰਾ ਮੂੰਹ ਵੇਹਨੇ ਆ, ਅਸੀਂ ਕਿਹਦੇ ਮੂੰਹ ਵੱਲ ਵੇਖਣਾ? ਆ ਜਾਇਦਾਦਾਂ ਕਿੰਨੇ ਸੰਭਾਲਣੀਆਂ? ਆ ਭੈਣ ਦਾ ਪਿਆਰ ਵੇਖ ਕਿੱਥੋਂ ਹਾਏ ਹਾਏ ਤਾਈ ਨਾਲ ਆਈ ਆ ਰੱਖੜੀ ਲੈ ਕੇ। ਇਹਦੀ ਸੱਸ ਨੇ, ਇਹਦੇ ਘਰ ਵਾਲੇ ਨੇ ਕਿੰਨੇ ਚਾਵਾਂ ਨਾਲ ਤੋਰਿਆ ਹੋਊਗਾ। ਗਾੜੀ ਤੂੰ ਆਣ ਕੇ ਵੇਖ ਪਿਆ, ਇਹਦੇ ਚਿਹਰੇ ਦਾ ਰੰਗ ਵੇਖ, ਚਿਹਰੇ ਦਾ ਰੰਗ ਵੇਖ ਇਹਦਾ ਕੀ ਬਣਿਆ ਵਾ।
ਗਲਤੀ ਹੋ ਗਈ ਡੈਡੀ।
ਉਹ ਅਗਲੇ ਆਂਦੇ ਹੋਣੇ ਆ ਰੱਖੜੀ ਬੰਨ ਲਈ ਹੋਣੀ ਆ, ਬੈਠੇ ਹੋਣੇ ਆ, ਇਹਨਾਂ ਨਹੀਂ ਪਤਾ ਅਸੀਂ ਰੋਂਦੇ ਫਿਰਦੇ ਆ।
ਆ ਮੈਂ ਤੇਰੇ ਘਰ ਹੀ ਹੱਥ ਜੋੜ ਦਿੰਦਾ, ਉਹ ਮੇਰੀ ਲਾਜ ਰੱਖ ਲਾ। ਕਿਉਂ ਪੁੱਠਿਆਂ ਕੰਮਾਂ 'ਚ ਪੈ ਗਏ ਤੁਸੀਂ? ਕਿਉਂ ਏਦਾਂ ਕਰਦੇ? ਜਿਹੜਾ ਬੰਦਾ ਇੱਕ ਵਾਰ ਖੂਹ 'ਚ ਡਿੱਗਾ ਵਾ, ਉਹਦੇ ਵੱਲ ਵੇਖੋ, ਉਹਦੇ ਖੂਹ 'ਚ ਡਿੱਗਾ, ਤੁਸੀਂ ਕਿਉਂ ਡੇ ਡਿੱਗਣ? ਉਹਨੂੰ ਵੀ ਕੱਢੋ ਸਗੋਂ, ਉਹਨੂੰ ਕਹਿ ਨਾ ਭਰਾ ਇਹ ਕੰਮ ਨਾ ਕਰਿਓ, ਪੰਜਾਬ ਦਾ ਬੇੜਾ ਗਰਕ ਹੋ ਗਿਆ ਜੀ, ਪੰਜਾਬ ਦਾ ਬੇੜਾ ਗਰਕ ਹੋ ਗਿਆ।
ਚਲੋ ਗਲਤੀ ਹੋ ਗਈ ਡੈਡੀ, ਨਹੀਂ ਕਰਦਾ ਅੱਗੇ ਤੋਂ।
ਉਹ ਏਦਾਂ ਤੁਸੀਂ ਕਹੀ ਜਾਂਦੇ ਆ ਵੀ ਗਲਤੀ ਹੋ ਗਈ, ਗਲਤੀ ਹੋ ਗਈ। ਮੈਂ ਘਰੋਂ ਬਾਹਰ ਨਹੀਂ ਹੋ ਜਾਣ ਦੇਣਾ, ਇੱਕੋ ਗੱਲ ਹੀ ਹੋ ਤੈਨੂੰ।
ਚਲੋ ਨਹੀਂ ਜਾਂਦਾ।
ਹਾਂ, ਘਰੋਂ ਬਾਹਰ ਨਹੀਂ ਮੈਂ ਜਾਣ ਦੇਣਾ।
ਹੁਣ ਇਦਾਂ ਨਾ ਕਰੋ, ਭੈਣ ਆਈ, ਤੁਸੀਂ ਐਵੇਂ ਜਾਣ ਕੇ ਉਹਦਾ ਮੂਡ ਆਫ ਕਰਦੇ।
ਭੈਣ ਕੀ ਜਾ ਕੇ ਦੱਸੂਗੀ ਉੱਥੇ ਕਿ ਮੇਰਾ ਭਰਾ ਜਿਹੜਾ ਉਹ ਨਸ਼ੇ ਖਾਂਦਾ ਸੀਗਾ?
ਪੁੱਤ
ਨਾ ਇਹ ਤੇ ਇਹੋ ਜਿਹੀ ਬਿਮਾਰੀ ਆ, ਨਾ ਭੈਣ ਦੱਸਣ ਜੋਗੀ ਤੇ ਨਾ ਲੁਕਾਉਣ ਜੋਗੀ।
ਪੁ-
ਲੁਕਾ ਕੇ ਵੀ ਕੀ ਕਰੂ, ਸਾਰੇ ਲੋਕਾਂ ਨੂੰ ਬਾਹਰ ਪਤਾ ਹੁੰਦਾ ਵਾ ਵੀ ਇਹਦਾ ਪੁੱਤ ਨਸ਼ੇੜੀ, ਇਹਦਾ ਭਰਾ ਨਸ਼ੇੜੀ।
ਪੁੱਤ ਮੈਂ ਤੇ ਨਾ ਇੱਥੇ ਘਰੋਂ ਬਾਹਰ ਨਾ ਕਿਤੇ ਗੱਲ ਨਿਕਲੇ, ਤੇਰੇ ਸਹੁਰਿਆਂ ਨੇ ਤੈਨੂੰ ਮਿਹਣੇ ਮਾਰਨੇ ਆ।
ਤੂੰ ਨਾ ਗੱਲ ਕਰੀ ਉੱਥੇ ਭਾਜੀ ਉਹਨਾਂ ਨਾਲ।
ਡੈਡੀ, ਅੱਜ ਕੱਲ ਮਿਹਣੇ ਮਾਰਨ ਜੋਗਾ ਕੋਈ ਰਿਹਾ ਹੀ ਨਹੀਂ।
ਸਾਡੀ ਲਾਈ ਜਿੱਤ ਤੇ ਤਾਂ ਹੀ ਹੈ ਨਾ, ਜੇ ਤੂੰ ਹਟੇਗਾ, ਤੂੰ ਚੰਗਾ ਬਣ ਕੇ ਵਿਖਾਲ ਲੋਕਾਂ ਨੂੰ ਬਾਹਰ, ਫਿਰ ਪਤਾ ਲੱਗਦਾ ਵੀ ਫਲਾਣੇ ਦਾ ਪੁੱਤ ਆ ਰਿਹਾ। ਲੈ ਵੀ
ਕੋਈ ਨਹੀਂ, ਹੁਣ ਮੈਂ ਨਹੀਂ ਕਰਦਾ ਕੋਈ ਗਲਤ ਕੰਮ।
ਘਰੋਂ ਪੈਸਾ ਨਹੀਂ ਮੰਗਣਾ, ਜਿਹੜੀ ਚੀਜ਼ ਚਾਹੀਦੀ ਮੈਨੂੰ ਦੱਸ, ਮੈਂ ਲਿਆ ਕੇ ਦਊਂ।
ਨਹੀਂ ਮੰਗਦਾ। ਠੀਕ ਜੀ।
ਨਹੀਂ ਮਿਲਦੀ ਤਾਂ ਦੱਸੀ, ਆਪਣੀ ਭੈਣ ਨੂੰ ਦੱਸਦੀ।
ਕੋਈ ਨਹੀਂ, ਦੱਸਦਾ ਮੈਂ।
ਹਾਂ, ਬਾਹਰ ਤੁਸੀਂ ਵੇਹਦੇ ਨਹੀਂ ਆ, YouTube ਤੇ ਵੇਖੀ ਜਾਂਦੇ ਆ, ਟੈਲੀਵਿਜ਼ਨ ਵੇਹਦੇ ਆ, ਕਿੰਨੇ ਮੁੰਡੇ ਨਸ਼ੇ ਕਰ ਕਰ ਦੁਨੀਆ ਤੋਂ ਚਲ ਗਏ। ਉਹ ਭੈਣਾਂ ਦੇ ਵੀਰ ਚਲ ਗਏ, ਉਹ ਧੀਆਂ ਦੇ ਸੁਹਾਗ ਉਜੜ ਗਏ ਓਏ। ਉਹ ਤੁਸੀਂ ਵੇਹਦੇ ਨਹੀਂ ਉਹਨਾਂ ਵੱਲ।
ਅਸੀਂ ਤੇ ਲੋਕਾਂ ਨੂੰ ਵੇਖਦੇ ਸੀ ਨਾ, ਅਸੀਂ ਰੋਂਦੇ ਹਾਂ, ਹਾਏ ਰੱਬਾ ਆ ਰੁੜ ਗਿਆ ਵਾ, ਆ ਮਰ ਗਿਆ ਵਾ। ਸਾਨੂੰ ਨਹੀਂ ਇੰਨਾ ਪਤਾ ਆਹ ਦਿਨ ਸਾਡੇ ਤੇ ਵੀ ਆਉਣਾ ਅੱਜ।
ਅ- ਅਖਬਾਰਾਂ 'ਚ ਵੇਹਦੇ ਸੀ, ਟੀਵੀਆਂ ਤੇ ਵੇਹਦੇ ਸੀ, ਆ ਘਰੇ ਆ ਗਿਆ ਸਭ ਕੋ। ਸੁਧਰ ਜਾ।
ਪਰ ਇੱਕ ਗੱਲ ਸੁਣ ਲੈ ਹੁਣ, ਜੋ ਹੋ ਗਿਆ ਸੋ ਹੋ ਗਿਆ। ਹੁਣ ਦੱਸ ਦੇ ਤੂੰ ਕੀ ਕਰਨਾ, ਰੱਖੜੀ ਬਾਅਦ ਚ ਬੰਨਣੀ ਹੋਏ ਤੇ।
ਮੈਂ ਤਾਂ ਇਹ ਗਲਤੀ ਹੋ ਗਈ, ਅੱਗੇ ਤੋਂ ਨਹੀਂ ਇਹ ਗਲਤੀ ਹੋਊਗੀ।
ਸਹੁੰ ਖਾ ਆਪਣੀ ਭੈਣ ਦੇ ਸਿਰ ਤੇ ਹੱਥ ਰੱਖ ਕੇ।
ਰੱਖ ਰੱਖ ਸਹੁੰ ਖਾ, ਝੂਠੀ ਸਹੁੰ ਨਾ ਖਾਵੀਂ, ਝੂਠੀ ਸਹੁੰ ਨਾ ਖਾਵੀਂ ਜੇ ਤੈਨੂੰ।
ਉੱਦਾਂ ਕਹਿ ਦੇਣਾ। ਨਹੀਂ, ਸਹੁੰ ਨਹੀਂ ਖਾਂਦਾ, ਉੱਦਾਂ ਕਹਿ ਦੇਣਾ ਨਹੀਂ ਕਰਦਾ ਕੁਝ ਗਲਤ।
ਹਾਂ ਹਾਂ, ਹੈਦਾ ਤੂੰ ਕਈ ਵਾਰ ਮੈਨੂੰ ਕਹਿ ਚੁੱਕਾ ਬਾਹਰ, ਮੈਂ ਤੇਰੀ ਭੈਣ ਨੂੰ ਨਹੀਂ ਦੱਸਿਆ।
ਇਹ ਆਪਣੇ ਦਿਲ ਤੇ ਕੀ ਬੀਤੂਗੀ, ਇਹਦੇ ਦਿਲ ਤੇ ਕੀ ਬੀਤੂਗੀ।
ਕੋਈ ਗੱਲ ਨਹੀਂ ਹੋਣ ਲੱਗਾ।
ਉੱਥੇ ਮੈਂ ਕਿਹਾ ਇਹ ਕੁੜੀ ਨੇ ਰੋਂਦੀ ਰਹਿਣਾ, ਮੈਂ ਤਾਂ ਨਹੀਂ ਇਹਨੂੰ ਦੱਸਿਆ।
ਚਲੋ ਬੰਨੋ ਰੱਖੜੀ ਤੁਸੀਂ, ਛੱਡੋ ਗੱਲਾਂ।
ਮੰਮੀ, ਇਹਨੂੰ ਕਹੋ ਰੱਖੜੀ ਮੈਂ ਫੇਰ ਬੰਨਣੀ ਆ, ਪਹਿਲਾਂ ਸਹੁੰ ਖਾਵੇ ਮੇਰੀ ਵੀ ਮੈਂ ਨਸ਼ੇ ਨਹੀਂ ਕਰਦਾ। ਖਾ ਸਹੁੰ।
ਉਹ ਨਹੀਂ ਨਹੀਂ, ਮੈਂ ਨਹੀਂ ਸਹੁੰ ਖਾਣੀ। ਚੱਲ ਸਹੁੰ ਲੱਗੇ।
ਕੀ ਸੌਣ ਲੱਗੇ? ਇਹ ਕਿੱਦਾਂ ਦੀ ਗੱਲ ਹੋਈ? ਗੱਲ ਕਲੀਅਰ ਕਰ।
ਆਹੋ, ਨਾਲੇ ਨਾ
ਜੋ ਤੁਸੀਂ ਬੋਲ ਮੈਂ ਬੋਲ ਦੇਣਾ, ਕੀ ਬੋਲਣਾ ਦੱਸੋ।
ਅਸੀਂ ਕੋ ਬੋਲਣਾ, ਅਸੀਂ ਤੈਨੂੰ ਪੜਾਉਣ ਡਏ।
ਉਹ ਪੁੱਤ ਆਪਣੇ ਸੱਚੇ ਮਨੋਂ ਸਹੁੰ ਖਾਵੀਂ।
ਮੈਂ ਸਹੁੰ ਖਾਣਾ, ਮੈਂ ਅੱਜ ਤੋਂ ਕੋਈ ਨਸ਼ਾ ਨਹੀਂ ਕਰਦਾ, ਠੀਕ ਹੈ?
ਹਾਂ, ਹੋਰ।
ਜਿਹੜਾ ਤੈਨੂੰ ਡਰ ਵਾ ਨਾ ਵੀ ਸਹੁੰ ਖਾਣ ਨਾਲ ਕੋਈ ਮਰਦਾ, ਸਹੁੰ ਖਾਣ ਨਾਲ ਕੋਈ ਨਹੀਂ ਮਰਦਾ, ਨਸ਼ੇ ਖਾਣ ਨਾਲ ਕੋਈ ਬਚਦਾ ਨਹੀਂ। ਵੇ ਆਪਣੇ ਮਾਂ ਪਿਓ ਵੱਲ ਕਿੰਨਾ ਰੋਣ ਡੇ।
ਇਹ ਇਹ ਸੁਖ ਮੈਂ ਡਰ ਲਾਤਾ।
ਸਾਡੇ ਰੋਣ ਨੂੰ ਕੀ ਆ? ਇਹ ਤੇ ਖੁਸ਼ ਵਾ ਨਾ।
ਅਸੀਂ ਤੇ ਪੁੱਤ ਦਿਨ ਰਾਤ ਰੋਂਦੇ ਆ, ਅਸੀਂ ਤੇ ਰਾਤ ਉੱਠ ਉੱਠ ਕੇ ਰੋਂਦੇ ਆ।
ਜਿੰਨਾ ਚਿਰ
ਪੁੱਤ, ਮੈਂ ਸਰਕਾਰਾਂ ਨੂੰ ਇਹ ਬੇਨਤੀ ਕਰਦਾ ਕਿ ਜੇ ਨਸ਼ੇ ਬੰਦ ਕਰਨ ਦਾ ਤੁਸੀਂ ਮੁੱਦਾ ਚੁੱਕ ਹੀ ਲਿਆ ਨਾ, ਹੁਣ ਨਸ਼ੇ ਬੰਦ ਕਰਕੇ ਹੀ ਹਟਿਓ। ਓਏ ਮਾਵਾਂ ਦੇ ਪੁੱਤ ਬਚਾ ਲਿਓ, ਓ ਭੈਣਾਂ ਦੇ ਵੀਰ ਬਚਾ ਲਓ, ਓਏ ਧੀਆਂ ਭੈਣਾਂ ਜਿਹੜੀਆਂ ਰੰਡੀਆਂ ਹੁੰਦੀਆਂ ਉਹਨਾਂ ਦੇ ਸੁਹਾਗ ਬਚਾ ਲਓ। ਓਏ ਖਾਲਾਂ ਬੰਨਿਆਂ ਤੇ ਨੌਜਵਾਨ ਪਏ ਤੀਦੇ ਵੇਖੇ ਨਹੀਂ ਜਾਂਦੇ, ਵੇਖੇ ਨਹੀਂ ਜਾਂਦੇ। ਨਹਿਰਾਂ ਸੂਰਿਆਂ ਤੇ ਨੌਜਵਾਨ ਪਏ ਵੇਖੇ ਨਹੀਂ ਜਾਂਦੇ। ਸਰਕਾਰਾਂ ਨੂੰ ਬੇਨਤੀ ਹੈ ਕਿ ਜੇ ਮੁੱਦਾ ਚੁੱਕਿਆ ਨਾ ਹੁਣ ਇਹ ਸਾਰੀਆਂ ਹੀ ਪਾਰਟੀਆਂ ਰਲ ਕੇ ਇੱਕੋ ਹੀ ਗੱਲ ਕਰਨਗੇ, ਮੁਕਾ ਕੇ ਹੀ ਛੱਡਣਾ ਆਪਾਂ ਨਸ਼ਾ, ਮੁਕਾ ਕੇ ਹੀ ਛੱਡਣਾ ਪੰਜਾਬ ਤੋਂ। ਨਸ਼ਾ ਮੁੱਕ ਜੇ, ਨੌਜਵਾਨ ਨਾ ਮੁੱਕਣ, ਉਹ ਮਾਪਿਆਂ ਦੇ ਪੁੱਤ ਨਾ ਮੁੱਕਣ। ਸਰਕਾਰਾਂ ਨੂੰ ਬੇਨਤੀ ਆ, ਇਹ ਹੱਥ ਜੋੜ ਕੇ ਬੇਨਤੀ ਆ, ਇਹ ਬੇਨਤੀ। ਪੁੱਤ, ਉਹ ਮੈਂ ਬਹੁਤ ਡਰਦਾ। ਉਹ ਪੁੱਤ, ਜੇ ਕਿਤੇ ਤੂੰ ਬਾਹਰ ਚੋਰੀ ਕਰਨ ਲੱਗ ਪਿਆ, ਓਏ ਲੋਕਾਂ ਨੇ ਕੁੱਟ-ਕੁੱਟ ਮਾਰ ਦੇਣਾ, ਅਸੀਂ ਕਿੱਥੇ ਮੂੰਹ ਦੇਣ ਜੋਗੇ ਰਹਿਣਾ।
ਜੇ
ਅਸੀਂ
ਡੈਡੀ, ਮੈਂ ਸਹੁੰ ਖਾਧੀ ਆ, ਮੈਂ ਸਹੁੰ ਖਾ ਲਈ ਭੈਣ ਦੀ।
ਜੇ ਸਰਕਾਰਾਂ ਜੇ ਸਰਕਾਰਾਂ ਨਸ਼ਾ ਬੰਦ ਕਰ ਦੇਣ ਨਾ, ਆ ਜਿਹੜੀ ਰੱਖੜੀ ਆ ਨਾ ਭੈਣ ਭਰਾ ਦੀ, ਇਹ ਵੀ ਬਚੀ ਰਵੇ, ਇਹ ਤੰਦ ਬਚਿਆ ਰਵੇ।
ਇਹੋ ਬੇਨਤੀ, ਉਹੀ ਤਾਂ ਹੀ ਇਹ ਤੰਦ ਬਚਣੀ ਆ, ਤਾਂ ਹੀ ਇਹ ਰੱਖੜੀਆਂ ਬਚਣੀਆਂ। ਭੈਣਾਂ ਚਾਈ ਚਾਈ ਤਾਂ ਹੀ ਆਪਣੇ ਵੀਰਾਂ ਨੂੰ ਰੱਖੜੀ ਬੰਨਣ ਆਉਣਗੀਆਂ ਜੇ ਉਹਨਾਂ ਦੇ ਵੀਰ ਗੜੀ ਸਹੀ ਸਲਾਮਤ ਹੋਣਗੇ। ਤੇ ਜੇ ਨਸ਼ਿਆਂ 'ਚ ਹੀ ਪੈ ਗਏ ਵੀਰ ਤੇ ਭੈਣਾਂ ਨੇ ਕਿੰਨਾ ਕੁ- ਕਿਹਨੂੰ ਰੱਖੜੀਆਂ ਬੰਨਣੀਆਂ? ਮਾਂ ਪਿਓ ਨੂੰ ਬੰਨਣੀਆਂ ਰੱਖੜੀਆਂ? ਇਹ ਤੇ ਵੀਰਾਂ ਨੇ ਹੀ ਬੰਨਣ ਆਉਂਦੀਆਂ ਹੁੰਦੀਆਂ ਸੀ। ਆ ਲੈ ਪੁੱਤ, ਬੰਨ੍ਹ ਦੇ ਚਾਅ ਨਾਲ ਆਪਣੇ ਵੀਰ ਨੂੰ ਬੰਨ੍ਹ ਦੇ।
ਇਹ ਤੇ ਮੇਰੀ ਕਰਮਾਂ ਵਾਲੀ ਭੈਣ ਆ।
ਵੇਖੀ ਵੀਰ, ਕਰਮਾਂ ਵਾਲੀ ਰਹਿਣ ਦੀ, ਕਰਮਾਂ ਮਾਰੀ ਨਾ ਬਣਾ ਦੀ।
ਨਹੀਂ, ਕੁਝ ਨਹੀਂ ਹੁੰਦਾ, ਤੇਰੀ ਸਹੁੰ ਖਾਧੀ ਆ, ਹੁਣ ਜੋ ਡੈਡੀ ਆਖੂ ਉਹ ਕਰੂੰਗਾ।
ਕੀ ਆਖੂ ਡੈਡੀ? ਅਸੀਂ ਤਾਂ ਕਿਤੇ ਘਰੋਂ ਪੈਰ ਨਾ ਪੁੱਟ।
ਨਹੀਂ ਘਰੋਂ ਬਾਹਰ ਜਾਂਦਾ।
ਘਰ ਦਾ ਕੰਮ ਕਰ ਨਿੱਠ ਕੇ, ਜਿੱਦਾਂ ਪੁੱਤ ਅੱਗੇ ਕੰਮ ਕੀਤੇ ਸੀ ਉਦਾਂ ਹੀ ਕਰ।
ਹੁਣ ਸਹੁੰ ਖਾਧੀ, ਹੁਣ ਨਹੀਂ ਜਾਣਾ।
ਘਰੋਂ ਬਾਹਰ ਨਹੀਂ ਜਾਣਾ।
ਬਾਕੀ ਇਹ ਆ ਪੁੱਤ, ਮੈਂ ਇੱਕੋ ਗੱਲ ਤੈਨੂੰ ਕਹਿਣਾ, ਹੋਰ ਵੀ ਜਿੰਨੇ ਤੇਰੇ ਯਾਰ ਦੋਸਤ ਆ ਨਾ, ਉਹਨਾਂ ਨੂੰ ਵੀ ਹੱਥ ਜੋੜ ਕੇ ਕਹਿ ਦੇ, ਉਹ ਭਰਾ, ਉਹ ਇਹ ਗੰਦਗੀ ਚੋਂ ਨਿਕਲ ਜੋ, ਇਹ ਖੂਹ ਦੇ ਵਿੱਚ ਨਾ ਡਿੱਗੋ। ਇਹ ਖੂਹ ਬੜਾ ਮਾੜਾ ਜੇ, ਇਹ ਖੂਹ ਨਹੀਂ ਉਹ ਭਰਨਾ ਤੁਹਾਡੇ ਕੋ, ਇਹ ਖੂਹ ਬੜਾ ਮਾੜਾ ਜੇ।
ਡੈਡੀ, ਉਹਨਾਂ ਦਾ ਵੀ ਨਹੀਂ ਦਿਲ ਕਰਦਾ, ਉਹ ਵੀ ਬਹੁਤ ਤੰਗ ਹੁੰਦੇ, ਉਹ ਵੀ ਛੱਡਣਾ ਚਾਹੁੰਦੇ ਆ, ਦੁਖੀ ਉਹ ਵੀ ਹੁੰਦੇ ਆ।
ਉਹ ਤੇ ਛੱਡਣਾ ਚਾਹੁੰਦੇ ਆ।
ਪਰ ਸੁੱਟਦਾ ਨਹੀਂ ਆ।
ਉਹ ਕਿੰਨੇ ਸੰਸਥਾ ਬਣ ਗਈਆਂ, ਉੱਥੇ ਆਪੇ ਚਲੇ ਜਾਣ, ਆਖਣਾ ਸਾਨੂੰ ਛਡਾ ਦਿਓ। ਉਹ ਕਿਸੇ ਦੀ ਮਦਦ ਮੰਗ ਲੈਣ, ਲੋਕੀ ਮਦਦ ਕਰਨ ਨੂੰ ਤਿਆਰ ਆ। ਪੁਲਿਸ ਕੋ ਚਲੇ ਜਾਣ, ਉਹਨਾਂ ਕੋਲ ਸਰਕਾਰੀ ਸੰਸਥਾ ਕਿੰਨੀਆਂ ਖੁੱਲ ਗਈਆਂ, ਉੱਥੇ ਜਾ ਕੇ ਬੰਦ ਹੋ ਸਕਦਾ। ਉਹ ਜਾਂਦੇ ਨਹੀਂ ਨਾ, ਮਨ ਨਹੀਂ ਅੰਦਰੋਂ ਕਰਦਾ।
ਨਹੀਂ ਨਹੀਂ ਜਾਂਦੇ ਡੈ- ਮਨ ਤਾਂ ਉਹਨਾਂ ਦਾ ਹੁੰਦਾ ਹੀ ਆ ਡੈਡੀ, ਉਹ ਤਾਂ ਆਪ ਅਰਦਾਸਾਂ ਕਰਦੇ ਰੱਬ ਅੱਗੇ ਵੀ ਸਾਡਾ ਸੁੱਟ ਜੇ ਕੱਲ ਰਾਤੀ।
ਰੱਬ ਅੱਗੇ ਅਰਦਾਸਾਂ ਵੀ ਕਰਨ, ਆਪਣਾ ਮਨ ਵੀ ਬਣਾਉਣ ਪੁੱਤ, ਆਪਣਾ ਮਨ ਬਣੂਗਾ ਤੇ ਇਹ ਛੁੱਟਣਾ ਵਾ।
ਬਸ ਕਰੋ, ਨਾ ਖਪੋ। ਜਦੋਂ ਉਹਨੇ ਹੁਣ ਕਹਿ ਹੀ ਦਿੱਤਾ ਵਾ ਵੀ ਮੈਂ ਜਿੱਦਾਂ ਆਖੋਗੇ ਉਦਾਂ ਹੀ ਕਰੂੰਗਾ, ਨਹੀਂ ਜਾਂਦਾ ਘਰੋਂ, ਬਸ ਕਰੋ, ਨਾ ਖਪੋ।
ਪੁੱਤ, ਮੈਂ ਤੇ ਤੂੰ ਮੇਰਾ ਕੱਲਾ ਕੱਲਾ ਪੁੱਤ ਵਾਂ। ਹੋਰ ਵੀ ਮਾਪਿਆਂ ਦੇ ਏਦਾਂ ਕੱਲੇ ਕੱਲੇ ਪੁੱਤ, ਭਾਵੇਂ ਇੱਕ ਹੋਣ ਚਾਹੇ ਦੋ ਹੋਣ, ਪੀੜ ਤੇ ਉਨੀ ਆ ਨਾ। ਪਰ ਇਹ ਕੰਮ ਬਹੁਤ ਮਾੜਾ, ਬਹੁਤ ਜ਼ਿਆਦਾ ਮਾੜਾ। ਮਹਾਰਾਜ ਅੱਗੇ ਵੀ ਅਰਦਾਸਾਂ, ਸੱਚੇ ਪਾਤਸ਼ਾਹ ਸਾਡੇ ਪੰਜਾਬ ਦੇ ਪੰਜਾਬ ਸਾਡੇ ਪੰਜਾਬ ਦੇ ਪੰਜਾਬ ਮੇਰੇ ਮਾਲਕਾ, ਸਾਡੇ ਪੰਜਾਬ ਦੇ ਪੰਜਾਬ ਨੂੰ।